ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਪਿਛਲੇ 4-5 ਦਿਨਾਂ ਤੋਂ ਆਮ ਆਦਮੀ ਪਾਰਟੀ ਦਾ ਗ੍ਰਾਫ 1 ਲੱਖ ਖੰਨੇ ਦੇ ਵਿੱਚ ਵੱਧਦਾ ਜਾ ਰਿਹਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਕਈ ਦਿੱਗਜ ਕਾਰਿਆਕਰਤਾ ਜਿਹੜੇ ਨੇ ਆਮ ਆਦਮੀ ਪਾਰਟੀ 'ਚ 2 ਦਿਨ ਪਹਿਲਾਂ ਜੁਆਇਨ ਹੋਏ ਸੀ। ਉਸ ਤੋਂ ਇਲਾਵਾ ਪੁਰਿਆਲ ਤੇ ਹੋਰ ਕਈ ਵਕੀਲ ਜਿਹੜੇ ਨੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗਾਂ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ। ਅੱਜ ਆਮ ਆਦਮੀ ਪਾਰਟੀ ਨੂੰ ਇੱਕ ਹੋਰ ਬੜਾ ਬਲ ਮਿਲਿਆ ਕਿ ਖੰਨੇ ਸ਼ਹਿਰ ਦੇ ਚਾਈਲਡ ਸਪੈਸ਼ਲਿਸਟ ਡਾਕਟਰ PD. ਸਿੰਗਲਾ ਦੇ ਜੋ ਬੇਟੇ ਨੇ, ਡਾਕਟਰ ਨੇ ਉਹ ਵੀ, ਗੌਤਮ ਸਿੰਗਲਾ MDS ਜਿਹੜੇ ਨੇ, ਅੱਜ ਉਹਨਾਂ ਨੇ ਵੀ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਹੱਥ ਫੜ ਲਿਆ ਹੈ, ਦਾਮਨ ਥਾਮ ਲਿਆ ਹੈ। ਸੋ ਇਹ ਸਿਲਸਿਲਾ ਲਗਾਤਾਰ ਚੱਲਦਾ ਹੀ ਜਾ ਰਿਹਾ ਹੈ। ਇਸ ਦੇ ਨਾਲ ਨਾਲ ਸਰਦਾਰ ਖੁਸ਼ਪ੍ਰੀਤ ਸਿੰਘ ਲੈਫਟੀਨੈਂਟ ਨੇਵੀ ਦੇ ਵਿੱਚ ਨੇ ਜੋ, ਉਹਨਾਂ ਨੇ ਵੀ ਅੱਜ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਜੁਆਇਨਿੰਗ ਲਿੱਤੀ ਹੈ। ਸੋ ਗ੍ਰਾਫ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਲਗਾਤਾਰ ਵੱਧ ਰਿਹਾ ਹੈ। ਸੋ ਆਓ ਗੱਲ ਕਰਦੇ ਹਾਂ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਜਿਨ੍ਹਾਂ ਨੇ ਕਿ ਅੱਜ ਆਪਣੀ ਪਾਰਟੀ ਦੇ ਵਿੱਚ ਇਨ ਦਿੱਗਜਾਂ ਨੂੰ ਜਿਹੜਾ ਹੈ ਸ਼ਾਮਲ ਕੀਤਾ ਹੈ। ਐਮਐਲਏ ਸਾਹਿਬ, ਅੱਜ ਕਈ ਦਿਨਾਂ ਤੋਂ ਲਗਾਤਾਰ ਜਿਹੜੀਆਂ ਨੇ ਕਈ ਜਥੇਬੰਦੀਆਂ ਦੇ, ਕਈ ਪਾਰਟੀਆਂ ਦੇ ਮੈਂਬਰ ਜਿਹੜੇ ਨੇ ਲਗਾਤਾਰ ਪਾਰਟੀ ਦੇ ਵਿੱਚ ਜੁਆਇਨ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਿੱਚ। ਭਾਜਪਾ ਦੇ ਕਈ ਵਰਕਰ ਵੀ ਜਿਹੜੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਵਿੱਚ?
ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਉਰੇ ਸਵਾਗਤ ਕਰਦਾ। ਅੱਜ ਤੁਸੀਂ ਆਫਿਸ ਵਿਖੇ ਆਏ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਖੰਨਾ ਜਿਹੜਾ ਸਾਡਾ, ਅਸੀਂ ਸਾਰੇ ਜਣੇ ਖੰਨੇ ਨੂੰ ਬਹੁਤ ਪਿਆਰ ਕਰਦੇ ਹਾਂ। ਖੰਨਾ ਆਪਣਾ ਇੱਕ ਪਰਿਵਾਰ ਹੈ ਔਰ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਜਿਹੜਾ ਖੰਨਾ ਹੈ, ਇਹਦੀ ਡਿਵੈਲਪਮੈਂਟ ਹੋਵੇ ਦਿਨ ਪ੍ਰਤੀ ਰਾਤ, ਇਹ ਸਾਫ਼ ਸੁਥਰਾ ਹੋਵੇ, ਉਰੇ ਦੀਆਂ ਸੜਕਾਂ ਬਹੁਤ ਸਾਫ਼ ਸੁਥਰੀਆਂ ਹੋਣ, ਚੰਗੀਆਂ ਹੋਣ, ਉਰੇ ਜਿਹੜੀਆਂ ਸਟਰੀਟ ਲਾਈਟਾਂ ਪ੍ਰੋਪਰ ਹੋਣ, ਉਰੇ ਦਾ ਸੀਵਰੇਜ ਸਿਸਟਮ ਪ੍ਰੋਪਰ ਹੋਵੇ, ਉਰੇ ਸੜਕਾਂ ਤੇ ਲਾਈਟਾਂ ਪ੍ਰੋਪਰ ਹੋਣ, ਉਰੇ ਜਿਹੜੀ ਇੰਨੀ ਜ਼ਿਆਦਾ ਨਜਾਇਜ਼ ਇਨਕਰੋਚਮੈਂਟ ਹੈ ਉਹ ਖਤਮ ਹੋਵੇ। ਇਹ ਸਾਡਾ ਸੁਪਨਾ ਹੈ। ਔਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਖੰਨੇ ਦੇ ਜਿੰਨੇ ਵੀ ਸਾਰੇ ਵਧੀਆ ਇੰਸਟੀਟਿਊਸ਼ਨ ਨੇ, ਉਹ ਵੀ ਸਾਰੇ ਕਰਪਸ਼ਨ ਫ੍ਰੀ ਹੋਣ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧਣ। ਔਰ ਖੁੱਲ੍ਹੀਆਂ ਬਾਹਾਂ ਦੇ ਨਾਲ ਮੈਂ ਸਾਰੇ ਖੰਨੇ ਦੇ ਜਿਹੜੇ ਚੰਗੇ ਚਿਹਰੇ ਨੇ, ਮੈਨੂੰ ਕਿਸੇ ਨਾਲ ਪੋਲੀਟੀਕਲ ਪਾਰਟੀ ਨਾਲ ਜੀ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਪਰ ਮੈਂ ਕਹਿੰਦਾ ਜਿੰਨੇ ਚੰਗੇ ਚਿਹਰੇ ਨੇ ਕਿਸੇ ਵੀ ਪੋਲੀਟੀਕਲ ਪਾਰਟੀ 'ਚ ਬੈਠੇ ਨੇ, ਹਰ ਪਾਰਟੀ 'ਚ ਕੋਈ ਨਾ ਕੋਈ ਵਧੀਆ ਚਿਹਰੇ ਬੈਠੇ ਨੇ ਪੋਲੀਟੀਕਲ, ਆਓ ਰਲ ਮਿਲ ਕੇ ਸਾਰੇ ਮਤਭੇਦ ਮੁਕਾ ਕੇ ਆਪਾਂ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੇ ਹੋਈਏ ਔਰ ਆਪਣੇ ਖੰਨੇ ਦੀ ਗੱਲ ਕਰੀਏ, ਖੰਨੇ ਨੂੰ ਸੁਧਾਰੀਏ। ਔਰ ਖੰਨਾ, ਸਾਡਾ ਪੰਜਾਬ, ਸਾਡਾ ਭਾਰਤ, ਇਹ ਬਹੁਤ ਵਧੀਆ ਅਸੀਂ ਧਰਤੀ ਤੇ ਬੈਠੇ ਹਾਂ, ਬਹੁਤ ਵਧੀਆ ਦੇਸ਼ 'ਚ, ਵਧੀਆ ਸੂਬੇ 'ਚ ਬੈਠੇ ਹਾਂ। ਇਹਦਾ ਅਸੀਂ ਜਾਣੀ ਕਿ ਇਹਦਾ ਸੁਧਾਰ ਕਰੀਏ। ਮੇਰੀ ਤਾਂ ਇਹੀ ਇੱਕ ਸੁਪਨਾ ਵੀ ਹੈ, ਮੇਰੀ ਇਹ ਸੋਚ ਵੀ ਹੈ।
ਅੱਜ ਜੁਆਇਨਿੰਗ ਕਿਹਨੇ ਕੀਤੀ ਹੈ ਜੀ?
ਅੱਜ ਬਹੁਤ ਵੱਡੇ ਸਾਡੇ ਕਈ ਦਹਾਕਿਆਂ ਤੋਂ ਖੰਨੇ ਦੇ ਵਿੱਚ ਚਾਈਲਡ ਸਪੈਸ਼ਲਿਸਟ ਦੀ ਤੌਰ ਤੇ ਸੇਵਾ ਕਰ ਰਹੇ ਸਾਡੇ ਸਤਿਕਾਰਯੋਗ ਡਾਕਟਰ PD. ਸਿੰਗਲਾ ਜੀ, ਉਹਨਾਂ ਦੇ ਵੱਡੇ ਸੁਪੁੱਤਰ ਡਾਕਟਰ ਗੌਤਮ ਸਿੰਗਲਾ ਜੀ, ਜੋ MDS ਨੇ, ਉਹਨਾਂ ਨੇ ਅੱਜ ਆਪਣੇ ਦੋਸਤ ਲੈਫਟੀਨੈਂਟ ਮਰਚੈਂਟ ਨੇਵੀ ਕਰਨਵੀਰ ਸਿੰਘ ਜੀ ਦੇ ਨਾਲ ਅੱਜ ਪਾਰਟੀ ਜੁਆਇਨ ਕੀਤੀ।
ਐਵੇਂ ਲੱਗਦਾ ਕਿ ਹੋਰ ਵੀ ਕਈ ਬੜੇ ਦਿੱਗਜ ਖੰਨੇ ਦੀਆਂ ਜਿਹੜੀਆਂ ਸਿਆਸੀ ਲੋਕ ਇੱਧਰ ਆ ਸਕਦੇ ਨੇ।
ਮੈਂ ਤਾਂ ਮੈਨੇਜਰ ਸਾਹਿਬ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਆ ਜਾਓ। ਤੁਸੀਂ ਆਓਗੇ, ਸ਼ਹਿਰ ਦੀ ਵੱਡੀ ਹਸਤੀ ਹੋ ਤੁਸੀਂ, ਤੁਸੀਂ ਵੀ ਦਿੱਗਜ ਹੋ, ਆ ਜਾਓ ਤੁਸੀਂ, ਆਪਾਂ ਰਲ ਮਿਲ ਕੇ ਸ਼ਹਿਰ ਸੁਧਾਰੀਏ, ਮੇਰੀ ਤਾਂ ਇੰਨੀ ਕੁ ਬੇਨਤੀ ਹੈ।
ਪੁਰੇਵਾਲ ਜੀ, ਤੁਸੀਂ ਜਿਹੜੀ ਹੈ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਆ ਸੋਚ ਕੇ ਜਿਹੜਾ ਤੁਸੀਂ ਇਸ ਪਾਰਟੀ ਦੇ ਵਿੱਚ ਆਏ ਹੋ?
ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਸਰਕਾਰ ਦੇ ਲੋਕਾਂ ਪ੍ਰਤੀ ਉਹਨਾਂ ਦੇ ਵਿਚਾਰ ਤੇ ਕੰਮ ਦੇਖ ਕੇ ਉਹ ਤੋਂ ਪੂਰਾ ਪੰਜਾਬ ਹੀ ਪ੍ਰਭਾਵਿਤ ਆ। ਜੇ ਆਪਾਂ ਖੰਨੇ ਦੀ ਗੱਲ ਕਰੀਏ ਤਾਂ ਪਿਛਲੇ 2 ਸਾਲ ਤੋਂ 2022 ਦੀ ਚੋਣ ਦੇ ਵਿੱਚ ਲੋਕਾਂ ਨੇ ਭਾਰੀ ਬਹੁਮਤ ਦੇ ਨਾਲ ਤਰਨਪ੍ਰੀਤ ਸਿੰਘ ਸੋਹਣ ਜੀ ਨੂੰ ਖੰਨੇ ਦਾ MLA ਬਣਾਇਆ। ਉਹ ਪਿਛਲੇ 2 ਸਾਲ ਤੋਂ ਉਹ ਖੰਨੇ ਦੇ MLA ਬਣ ਕੇ ਕੰਮ ਕਰ ਰਹੇ ਨੇ, ਨਾ ਕਿ ਕਿਸੇ ਪਾਰਟੀ ਦੇ ਜਾਂ ਵਿਸ਼ੇਸ਼ ਫਿਰਕੇ ਦੇ ਜਾਂ ਵਿਸ਼ੇਸ਼ ਕਿਸੇ ਮੈਂਬਰਾਂ ਦੇ ਆਪਣੇ ਪਾਰਟੀ ਪ੍ਰਤੀ ਇਹ ਗੱਲ ਨਹੀਂ। ਉਹਨਾਂ ਦਾ ਨਿੱਘਾ ਸੁਭਾਅ ਤੇ ਉਹਨਾਂ ਦੀ ਖੰਨੇ ਪ੍ਰਤੀ ਸੋਚ ਜਿਹੜੀ ਡਿਵੈਲਪਮੈਂਟ, ਖੰਨਾ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਤੇ ਸਾਡੇ ਲਈ ਬੜੀ ਸ਼ਰਮਨਾਕ ਗੱਲ ਹੈ, ਪਿਛਲੇ ਸਮੇਂ 'ਚ 20-30 ਸਾਲਾਂ 'ਚ ਉਹ ਪਿੱਛੇ ਨੂੰ ਗਿਆ, ਜਦ ਕਿ ਉਹ ਅੱਗੇ ਜਾਣਾ ਚਾਹੀਦਾ। ਛੋਟੇ ਛੋਟੇ ਸ਼ਹਿਰ ਸਾਡੇ ਪੰਜਾਬ ਦੇ ਬਹੁਤ ਅੱਗੇ ਵਧ ਗਏ, ਇੱਥੇ ਬਹੁਤ ਸਕੋਪ ਹੈ। ਹੁਣ ਸਾਨੂੰ ਇੱਕ MLA ਐਸਾ ਮਿਲਿਆ ਜਿਹਨੂੰ ਕੰਮ ਕਰਨ ਦਾ ਸ਼ੌਕ ਹੈ, ਜਨੂੰਨ ਹੈ, ਉਹ ਲੋਕਾਂ ਦੀ ਸੇਵਾ ਲਈ ਭਾਵਨਾ ਹੈ, ਨਿਰਪੱਖ ਹੈ, ਬੇਦਾਗ ਆਦਮੀ ਹੈ ਤੇ ਉਹਦੇ ਨਾਲ ਕੰਮ ਕਰਨ ਦਾ ਮਜ਼ਾ ਵੀ ਆਉਂਦਾ ਹੈ ਤੇ ਅਸੀਂ ਵੀ ਉਹਦੇ ਨਾਲ ਐਜ ਏ ਉਹਦੀ ਬਾਂਹ ਬਣ ਕੇ, ਉਹਦੇ ਨਾਲ ਉਹਦੇ ਭਰਾ ਬਣ ਕੇ, ਉਹਦੇ ਵਰਕਰ ਬਣ ਕੇ ਅਸੀਂ ਮਦਦ ਕਰਨ ਦੇ ਲਈ ਇਹਦੇ ਨਾਲ ਜੁੜੇ। ਧੰਨਵਾਦ।